ਪਾਉਣ ਨੂੰ ਤਰਸੇਂਗੀ।
ਸੋਸ਼ਲ ਮੀਡੀਆ ਤੇ ਅਕਸਰ ਵੀਡੀਓ ਪਾਉਣ ਵਾਲੀ ਰਾਜਵੀਰ ਤੇ ਫਿਰ ਦੁੱਖਾਂ ਦਾ ਪਹਾੜ ਡਿੱਗ ਚੁੱਕਿਆ। ਸੋਸ਼ਲ ਮੀਡੀਆ ਤੇ ਪਹਿਲਾਂ ਬਹੁਤ ਜ਼ਿਆਦਾ ਵਾਇਰਲ ਹੋਈ ਸੀ ਮਹਾਵੀਰ ਤੇ Rajveer Kaur. ਉਸ ਤੋਂ ਬਾਅਦ ਤਾਂ ਕਾਫੀ ਮਾਹੌਲ ਠੰਡਾ ਹੋ ਗਿਆ ਸੀ। ਰਾਜਵੀਰ ਆਪਣੇ ਘਰੇ ਸੀ ਤੇ ਮਹਾਵੀਰ ਆਪਣੇ ਘਰ ਸੀ। ਕਾਫੀ ਸਮੇਂ ਬਾਅਦ Rajveer Kaur ਦਾ ਵਿਆਹ ਹੋ ਗਿਆ ਸੀ ਮਣੀ ਦੇ ਨਾਲ, ਤਾਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਅਪਡੇਟ ਵੀ ਦਿੱਤੀ ਸੀ ਕਿ ਵਿਆਹ ਹੋ ਚੁੱਕਿਆ, ਪੋਸਟਾਂ ਵੀ ਸਾਂਝੀਆਂ ਕੀਤੀਆਂ ਸਨ ਵਿਆਹ ਦੀਆਂ। ਤੁਹਾਨੂੰ ਦੱਸ ਦਈਏ, ਹੁਣ ਦੁੱਖਾਂ ਦਾ ਪਹਾੜ ਇੱਕ ਵਾਰ ਫਿਰ Rajveer Kaur ਤੇ ਡਿੱਗ ਚੁੱਕਿਆ, ਜੋ ਤੁਹਾਡੇ ਨਾਲ ਅਸੀਂ ਸਾਂਝਾ ਕਰ ਰਹੇ ਹਾਂ। Rajveer Kaur ਬੋਲ ਰਹੀ ਹੈ ਕਿ ਮੇਰੇ ਸਹੁਰਾ ਪਰਿਵਾਰ ਨੇ ਮੇਰੇ ਨਾਲ ਧੋਖਾ ਕੀਤਾ। ਅੱਜ ਮੈਨੂੰ ਇੱਕ ਮਹੀਨਾ ਹੋ ਗਿਆ ਘਰ ਛੱਡਿਆਂ ਨੂੰ, ਪੇਕੇ ਛੱਡਿਆਂ ਨੂੰ, ਮੈਨੂੰ ਲੈਣ ਨਹੀਂ ਆ ਰਹੇ। ਪਰ ਜੇ ਲੈਣ ਵੀ ਆਇਆ ਤਾਂ ਬੋਲ ਕੇ ਗਿਆ ਕਿ ਮੈਂ ਨਹੀਂ ਤੈਨੂੰ ਰੱਖਣਾ, ਮੈਂ ਤੇਰੇ ਬੱਚੇ ਨੂੰ ਨਹੀਂ ਰੱਖਣਾ। ਇਸ ਗੱਲ 'ਚ ਕਿੰਨੀ ਸੱਚਾਈ ਆ, ਇਹ ਸੋਸ਼ਲ ਮੀਡੀਆ ਤੇ ਉਹਨਾਂ ਦੀ ਸਟੋਰੀ ਚੈੱਕ ਕਰ ਸਕਦੇ ਹੋ, ਉੱਥੇ ਪੋਸਟਾਂ ਪਈਆਂ ਨੇ। ਹੁਣ Rajveer Kaur ਬੋਲਦੇ ਆ ਕਿ ਮੇਰੀ ਮੌਤ ਦਾ ਕਾਰਨ ਇਹ ਪਰਿਵਾਰ ਹੋਵੇਗਾ। ਤੁਹਾਨੂੰ ਪੜ੍ਹ ਕੇ ਸੁਣਾ ਰਹੇ ਹਾਂ Rajveer Kaur ਨੇ ਜੋ ਪੋਸਟ ਪਾਈ ਆ। ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਓ ਤੁਹਾਨੂੰ ਦੱਸੀਏ। Rajveer Kaur ਲਿਖਦੀ ਆ, ਅੱਜ ਇੱਕ ਮੰਥ ਹੋ ਗਿਆ ਇਸ ਇਨਸਾਨ ਦੀਆਂ ਤੇ ਇਸਦੇ ਘਰਦਿਆਂ ਦੀਆਂ ਗੱਲਾਂ ਸੁਣ ਕੇ ਕਿ ਅੱਜ ਗੱਲ ਕਰਦੇ ਆਂ, ਕੱਲ੍ਹ ਗੱਲ ਕਰਦੇ ਆਂ। ਅੱਜ ਇਹ ਇਨਸਾਨ ਗੱਲ ਕਰਨ ਆਇਆ ਸੀ ਮੇਰੇ ਘਰ। ਇਸ ਬੰਦੇ ਨੇ ਮੈਨੂੰ ਆਹ ਗੱਲ ਕਹੀ ਕਿ ਮੈਂ ਨਹੀਂ ਰਹਿਣਾ ਤੇਰੇ ਨਾਲ, ਇਹ ਬੱਚੇ ਦਾ ਵੀ ਅਬੋਰਸ਼ਨ ਕਰਵਾ ਦੇ। ਜਦੋਂ ਇਹ ਬੱਚਾ ਰੱਖਣਾ ਸੀ ਉਦੋਂ ਇਹਦੇ ਘਰਦਿਆਂ ਨੇ ਹੀ ਕਿਹਾ ਸੀ ਅਸੀਂ ਰੱਖਣਾ ਤੈਨੂੰ ਵੀ ਤੇ ਤੇਰੇ ਬੱਚੇ ਨੂੰ ਵੀ, ਤੇ ਅੱਜ ਮੈਨੂੰ ਇਸ ਹਾਲਤ ਵਿੱਚ ਘਰੋਂ ਕੱਢ ਦਿੱਤਾ ਇਹਨਾਂ ਸਾਰਿਆਂ ਨੇ। ਹੁਣ ਜਦੋਂ ਇਹਦੇ ਘਰਦਿਆਂ ਨੂੰ ਫੋਨ ਕਰਕੇ ਗੱਲ ਕਰੋ, ਉਹ ਕਹਿੰਦੇ ਅਸੀਂ ਤਾਂ ਆਪਣਾ ਮੁੰਡਾ ਬੇਦਖਲ ਕੀਤਾ, ਅਸੀਂ ਨਹੀਂ ਆਉਣਾ ਇਹਦੇ ਮਗਰ। ਜਦੋਂ ਇੱਦਾਂ ਦੀ ਗੱਲ ਹੋ ਜਾਵੇ ਉਦੋਂ ਬੇਦਖਲ ਕੀਤਾ, ਉਦੋਂ ਇਹ ਘਰੇ ਰਹਿੰਦਾ ਆਪਣੇ। ਇਹਦੇ ਘਰ ਦੇ ਮਿਲ ਕੇ ਸਾਰੇ ਮੈਨੂੰ ਪਾਗਲ ਬਣਾ ਰਹੇ ਨੇ। ਇੱਕ ਮੰਥ ਤੋਂ ਮੇਰੀ ਜ਼ਿੰਦਗੀ ਖਰਾਬ ਕਰਕੇ ਅੱਜ ਕਹਿੰਦੇ ਅਸੀਂ ਨਹੀਂ ਇਹਦੇ ਮਗਰ ਆਉਂਦੇ, ਅਸੀਂ ਬੇਦਖਲ ਕੀਤਾ ਵਾ। ਮੇਰੀ ਮੌਤ ਦੇ ਜ਼ਿੰਮੇਵਾਰ ਇਹ ਇਨਸਾਨ ਮਣੀ, ਇਹਦਾ ਡੈਡੀ, ਮੰਮੀ, ਭੈਣ ਭਰਾ, ਇਹ ਸਾਰੇ ਆ, ਕਿਉਂਕਿ ਇਹਦੇ ਘਰਦਿਆਂ ਨੇ ਜਦੋਂ ਮੈਨੂੰ ਆਪਣੇ ਘਰ ਰੱਖਿਆ ਸੀ, ਬੱਚਾ ਹੋਣ ਵਾਲਾ ਹੋ ਗਿਆ, ਉਦੋਂ ਨਹੀਂ ਇਹਨਾਂ ਨੂੰ ਬੇਦਖਲ ਕੀਤਾ ਸੀ। ਅੱਜ ਜੇ ਮੈਂ ਕੋਈ ਗੱਲ ਕਰਦੀ ਹਾਂ ਤੇ ਮੈਨੂੰ ਕਹਿੰਦੇ ਕਿ ਅਸੀਂ ਤੇ ਬੇਦਖਲ ਕੀਤਾ ਆਪਣਾ ਮੁੰਡਾ। ਇਹ ਸਾਰਿਆਂ ਨੇ ਮੈਨੂੰ ਇੰਨੇ ਟਾਈਮ ਤੋਂ ਆਪਣੇ ਘਰ ਹੀ ਰੱਖ ਕੇ ਮੈਨੂੰ ਪਾਗਲ ਬਣਾਇਆ, ਅੱਜ ਮੈਨੂੰ ਬਿਨਾਂ ਮੇਰੀ ਕਿਸੇ ਗਲਤੀ ਤੋਂ ਘਰੋਂ ਕੱਢ ਦਿੱਤਾ। ਇਹਨਾਂ ਨੂੰ ਇਹਨਾਂ ਦੇ ਕੀਤੇ ਦੀ ਸਜ਼ਾ ਜ਼ਰੂਰ ਮਿਲੇ। ਅੱਜ ਮੇਰੇ ਨਾਲ ਕੀਤਾ ਇਹ ਸਾਰੇ ਟੱਬਰ ਨੇ ਮਿਲ ਕੇ, ਕੱਲ੍ਹ ਕਿਸੇ ਹੋਰ ਨਾਲ ਕਰਨਗੇ। ਬਹੁਤ ਟਾਈਮ ਤੋਂ ਸੁਸਾਈਡ ਕਰਨ ਦਾ ਸੋਚਿਆ ਸੀ, ਪਰ ਮੈਂ ਆਪਣੇ ਬੱਚੇ ਕਰਕੇ ਚੁੱਪ ਕਰਕੇ ਬੈਠ ਜਾਂਦੀ ਸੀ। ਕੋਈ ਨਾ, ਇੱਕ ਨਾ ਇੱਕ ਦਿਨ ਇਹਨੇ ਆਪ ਹੀ ਲੈ ਜਾਣਾ ਆਪਣੇ ਘਰ। ਉਸ ਟਾਈਮ ਵੀ ਉਮੀਦ ਨਹੀਂ ਛੱਡੀ ਸੀ ਮੈਂ। ਅੱਜ ਇਸ ਬੰਦੇ ਨੇ ਮੇਰੇ ਮੂੰਹ ਤੇ ਆ ਕੇ ਆਹ ਗੱਲ ਕਹੀ ਕਿ ਮੈਂ ਨਹੀਂ ਰੱਖ ਸਕਦਾ ਤੈਨੂੰ। ਮਤਲਬ ਇਸ ਬੰਦੇ ਨੇ ਉਹ ਕੁੜੀ ਨਾਲ ਹੀ ਵਿਆਹ ਕਰਵਾਉਣਾ, ਹੋਰ ਕੋਈ ਗੱਲ ਨਹੀਂ। ਬਿਨਾਂ ਮੇਰੀ ਗਲਤੀ ਤੋਂ ਮੈਨੂੰ ਬਲੇਮ ਕਰਕੇ ਘਰੋਂ ਇਸ ਲਈ ਕੱਢਿਆ ਇਹਨੇ ਤੇ ਇਹਦੇ ਘਰਦਿਆਂ ਨੇ ਕਿ ਅਸੀਂ ਹੁਣ ਹੋਰ ਕਿਤੇ ਵਿਆਹ ਕਰ ਦਿਆਂ। ਜੋ ਇਹਨੇ ਕੁੜੀ ਦੇਖੀ ਸੀ ਉਹਨਾਂ ਵਿਆਹ ਕਰਨ ਲਈ ਮੇਰੇ ਨਾਲ ਆ ਸਭ ਕੁਝ ਕੀਤਾ। ਮੇਰੀ ਮੌਤ ਦੇ ਜ਼ਿੰਮੇਵਾਰ Navjot Singh Mani, father Malkit Singh, mother Balbir Kaur, ਭਰਾ ਜਗਜੋਤ ਸਿੰਘ ਜੱਗਾ, ਭੈਣ ਕਮਲਜੀਤ ਕੌਰ ਪੂਜਾ, ਇਹ ਸਾਰੇ ਮੇਰੀ ਤੇ ਮੇਰੇ ਬੱਚੇ ਦੀ ਮੌਤ ਦੇ ਜ਼ਿੰਮੇਵਾਰ ਨੇ। ਤਾਂ ਦੋਸਤੋ, Rajveer Kaur ਤੇ ਫਿਰ ਤੋਂ ਦੁੱਖਾਂ ਦਾ ਪਹਾੜ ਆ ਗਿਆ। ਹੁਣ ਅਸਲ ਸੱਚਾਈ ਕੀ ਆ, ਗਲਤੀ ਰਾਜਵੀਰ ਦੀ ਸੀ ਜਾਂ ਮੁੰਡੇ ਦੇ ਘਰਦਿਆਂ ਦੀ ਜਾਂ ਮੁੰਡੇ ਦੀ, ਇਹ ਤਾਂ ਹੁਣ ਰੱਬ ਹੀ ਜਾਣਦਾ ਜਾਂ ਉਹ ਦੋਨੇ ਪਰਿਵਾਰ ਜਾਣਦੇ ਨੇ ਕੌਣ ਗਲਤ ਸੀ, ਕਿਉਂ ਇਹ ਗੱਲ ਸੋਸ਼ਲ ਮੀਡੀਆ ਤੇ ਫਿਰ ਤੋਂ ਆਈ। ਤੁਸੀਂ ਕੀ ਕਹਿਣਾ ਚਾਹੋਗੇ Rajveer Kaur ਦੀ ਪਾਈ ਇਸ ਪੋਸਟ ਬਾਰੇ? ਸਾਡੇ ਵੱਲੋਂ ਰਿਕੁਐਸਟ ਹੈ, ਬੇਨਤੀ ਹੈ Rajveer Kaur ਨੂੰ ਕਿ ਆਪਣੇ ਘਰ ਰਹੋ, ਸੁਖੀ ਰਹੋ। ਟਾਈਮ ਆਏਗਾ, ਸੌਖਾ ਟਾਈਮ ਵੀ ਆਉਂਦਾ ਤੇ ਔਖਾ ਟਾਈਮ ਵੀ ਆਉਂਦਾ, ਤੇ ਸੌਖਾ ਹੁਣ ਦੁਬਾਰੇ ਫਿਰ ਤੋਂ ਆਏਗਾ ਤੇਰੇ ਤੇ। ਇਦਾਂ ਦਾ ਕਦਮ ਨਾ ਚੱਕਿਓ ਜੋ ਬਾਅਦ ਚੋਂ ਪਛਤਾਣਾ ਪਵੇ ਸਾਰੇ ਪਰਿਵਾਰ ਨੂੰ। ਕਮੈਂਟਾਂ 'ਚ ਦੋਸਤੋ ਤੁਸੀਂ ਦੱਸਿਓ ਕਿ Rajveer Kaur ਤੇ ਇਹ ਜੋ ਦੁੱਖਾਂ ਦਾ ਪਹਾੜ ਆਇਆ, ਕੌਣ ਕੌਣ ਨਾਲ ਆ ਤੇ ਕਿਸ ਦੀ ਗਲਤੀ ਹੋ ਸਕਦੀ ਹੈ। ਕਮੈਂਟ ਦੱਸੋ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਤੇ ਸਬਸਕ੍ਰਾਈਬ ਕਰ ਦਿਓ ਇਦਾਂ ਦੀ ਅਪਡੇਟ ਪਾਉਣ ਲਈ।